ਦਿੰਗਾਂ ਦੀਆਂ ਚੋਣਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਵਾੜੋ ਵਾਲੀ ਕਰਾ ਤੇ ਲੋਕੀ ਫੜ ਕੇ ਲੱਖ ਦੀ ਲਾਹਣ ਪਿਆ ਜਿਹੜੇ ਲੀਡਰਾਂ ਪਿੱਛੇ ਜਾ ਕੇ ਲੜ ਕੇ ਪੱਗਾਂ ਲਾਉਣ ਦੇ ਇੱਕ ਦੂਜੇ ਦੀਆਂ ਡੁੱਬ ਕੇ ਨਹੀਂ ਮਰ ਜਣਾ ਜੀਦਾ ਤੁਹਾਨੂੰ ਉਹ ਅੰਦਰ ਬੈਠੇ ਚਾਹ ਇਕੱਠੇ ਪੀਂਡਿਆ ਤੁਸੀਂ ਬਾਹਰ ਧੀਰੀ ਭੈਂਦੀਆਂ ਗਾਲਾਂ ਕੱਢਣ ਦੇ ਖਲੁੱਤੇ ਥੇ ਸ਼ਰਮ ਆਉਣੀ ਚਾਹੀਦੀ ਹੈ ਸਰਦਾਰ ਕਿਹੜੇ ਪੱਸੇ ਹੋ ਰਹਿ ਗਿਆ ਕੀ ਉਹ ਨਕਮੀਆਂ ਦੀਆਂ ਜ਼ਿਲ੍ਹਾ ਪ੍ਰੀਸ਼ਦ ਕੀ ਹੁੰਦੀ ਆ ਉਹ ਮਹਾ ਸਿਰ ਜੋੜ ਕੇ ਤੁਸੀਂ ਬਹਿਣ ਲੱਗੇ ਹੋ ਤੁਹਾਨੂੰ ਲੀਡਰਾਂ ਨੇ ਇਹੋ ਜਿਹਾ ਜੁੱਤੀਓ ਜੁੱਤੀ ਕੀਤਾ ਵਾ ਸਿਰ ਨਹੀਂ ਜੁੜਨੇ ਤੁਹਾਡੇ 10-10 ਸਾਲ ਵੇਖਿਓ ਆਪ ਵਿਆਹਾਂ ਤੇ ਵੀ ਇਕੱਠੇ ਹੋਣ ਮਰੇ ਪਰੇ ਦੇ ਵੀ ਇਕੱਠੇ ਹੋਣ ਜਾਂਦੇ ਕਿ ਨਹੀਂ ਐਮਐਲਏ ਐਮਐਲਏ ਦੇ ਜਾਂਦਾ ਕਿ ਨਹੀਂ ਜਾਂਦਾ ਮੁੰਡੇ ਦਾ ਵਿਆਹ ਹੋਵੇ ਕੁੜੀ ਦਾ ਵਿਆਹ ਹੋਵੇ ਜਾਂਦੇ ਕਿ ਨਹੀਂ ਜਾਂਦੇ ਆ ਕਿੱਡੇ ਵੱਡੇ ਲੀਡਰ ਦਾ ਵਿਆਹ ਹੋਇਆ ਏ ਉਹਦੇ ਸਾਰੇ ਹੀ ਗਏ ਕੁੜੀ ਤੇ ਉਹਦੀ ਕੁੜੀ ਦਾ ਸ਼ਾਇਦ ਵਿਆਹ ਸੀ ਪਿਛੇ ਜੇ ਅਹੀਂ ਪਿੰਡਾਂ 'ਚ ਵੈਰ ਪਾ ਕੇ ਬੈਠੇ ਨੋ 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 ਅਹੀਂ ਪਹਿਲਾਂ ਲੜਨਾ ਹੀ ਵੇਖੀਂ ਦੀ ਪੱਗ ਮੈਂ ਲਾਉਣੀ ਦਾੜ੍ਹੀ ਮੈਂ ਪੁੱਟਣੀ ਇਹਦੀ ਸਾਡੇ ਮੰਤਰੀ ਸਾਹਿਬ ਨੂੰ ਮਾੜਾ ਕਹੂਗਾ ਕਿਉਂ ਮੰਤਰੀ ਵੀ ਨਰਖਾ ਮਾਰਨਿਆਂ ਦਾ ਕਰਾਤੇ ਜੁੱਤੀ ਕੋ ਜੁੱਤੀ ਵੇਖ ਰਹੇ ਨੇ ਆਨੰਦ ਵਜਾਵਾ ਫਿਲਮ ਲੱਗੀ ਫਰੀ ਦੀ ਹਨਾ ਪੱਗਾਂ ਲੱਤੀਆਂ ਵਾਲ ਪੁੱਟੇ ਦਾੜੀਆਂ ਪੁੱਟੀਆਂ ਸ਼ਰਮ ਦਾ ਘਾਟਾ ਸਾਡੇ ਲੋਕਾਂ ਨੂੰ ਦੁੱਕੀ ਦੀਆਂ ਚੋਣਾ ਤੇ ਕੀ ਹਾਲਤ ਕਰਦੀ ਫੜਗੇ ਸਾਡੀ ਕਿੱਥੇ ਗਈ ਸਾਡੀ ਸਾਫ ਵਾਲੀ ਜੁਰਤੀ ਗੱਲਾਂ ਹੀ ਬਾਬਾ ਦੀਪ ਸਿੰਘ ਦੀਆਂ ਕਰਨਾ ਜੁੱਤੀ ਕੋ ਜੁੱਤੀ ਇੱਕ ਸ਼ਰਾਬ ਦੀ ਬੋਤਲ ਤੇ ਹੁੰਦੇ ਖਲੋਤੇ ਕਿੱਥੇ ਆ ਗੱਲਾਂ ਖੰਡੇ ਵਾਲੇ ਬਾਪੂ ਦੀਆਂ ਜਿਨੇ ਸੀਸ ਟਲੀ ਦੇ ਟਕਾਇਆ ਤੇ ਪਗੋ ਪਗੀ ਪੁਕੀ ਦੇ ਕਾਰਟੇ ਹੁੰਦੇ ਇੱਥੇ ਲੋਕੇ